ਪਟਿਆਲਾ ਦੇ ਡੀਜੀਪੀ ਗੌਰਵ ਯਾਦਵ ਨੇ ਐਂਟੀ ਨਾਰਕੋਟਿਕ ਟਾਸਕ ਫੋਰਸ ਦੇ ਦਫ਼ਤਰ ਦਾ ਕੀਤਾ ਉਦਘਾਟਨ। ਜੀਆਂ ਨਸ਼ੇਈ ਤਸਕਰੀ ਦੇ ਖਿਲਾਫ ਉਠਾਏ ਗਏ ਕਦਮਾਂ ਨੂੰ ਲੈ ਕੇ ਗੌਰਵ ਯਾਦਵ ਨੇ ਦੱਸਿਆ ਕਿ ਤਰਨਤਾਰ ਤੋਂ ਵੀ ਅਸੀਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਜੋ ਕਿ ਫਾਸਤਾਨੀ ਦੇ ਲਈ ਜਸੂਸੀ ਕਰਦਾ ਸੀ। ਤੇ ਜਲੰਧਰ ਤੋਂ ਬਾਅਦ ਇਹ ਨਾਰਕੋਟਿਕ ਸਨਾ ਦੂਜਾ ਵੱਡਾ ਦਫ਼ਤਰ ਹੋਵੇਗਾ। ਇਸ ਮੌਕੇ মিডিਆ ਨਾਲ ਗੱਲਬਾਤ ਕਰਨ ਉਹਨਾਂ ਨੇ ਕਿਹਾ ਕਿ ਨਸ਼ੇਦੀ ਖਿਲਾਫ ਚੱਲ ਰਹੀ ਮੁਹਿੰਮ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਔਰ ਕੁਸ਼ਸ਼ ਤੁਕਾਬਸ਼ਾਲੀ ਬਣਾਉਣ ਦੇ ਲਈ ਕਦਮ ਨੇ ਜੋ ਚੁੱਕੇ ਜਾਣਗੇ ਪੰਜਾਬ ਸਰਕਾਰ ਦਾ ਜਿਹੜਾ ਨਸ਼ਾ ਵਿਰੋਧ ਅਭਿਆਨ ਚੱਲ ਰਿਹਾ ਹੈ ਉਸ ਦੇ ਸੰਦਰਭ ਵਿੱਚ ਸਾਡੀ ਮੇਨ ਨੋਡਲ ਏਜੰਸੀ ਨਿਊਕਲੀਅਸ ਆਫ ਦਿਸ ਡਰਾਈਵ ਇਜ਼ ਐਨਟੀ ਨਾਰਕੋਟਿਕਸ ਟਾਸਕ ਫੋਰਸ ਜਿਸ पे ਮੁੱਖੀ ਸਰਕਾਰ ਨੇ ਨਿਯੰਤਰਣ ਕੀਤਾ ਹੈ ਜਿਹੜੇ ਐਨਟੀਐਫ ਇਸ ਡਰਾਈਵ ਨੂੰ ਕੋਆਰਡੀਨੇਟ ਤੇ ਮੋਨੀਟਰ ਕਰ ਰਹੀ ਹੈ ਕਰੀਬਾ ਦੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਅਨਕੁਸ਼ਲ ਐਕਟੀਵਿਟੀ ਹੋ ਰਹੀ ਹੈ ਜੰਗਾਲ ਦੇ ਨਾਲ ਦੇ ਪੰਜਾਬ ਸਰਕਾਰ ਦੇ ਹੋਰ ਡਿਪਾਰਟਮੈਂਟਸ ਹੈਗੇ ਉਹਨਾਂ ਦੇ ਨਾਲ ਕੋਆਰਡੀਨੇਟਡ ਮੈਨਰ ਦੇ ਵਿੱਚ ਪ੍ਰिवेंशन ਤੇ ਡੀ ਐਡਿਕਸ਼ਨ ਸਟਰੈਟਜੀਜ਼ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਹੈਗਾ ਏ ਐਨ ਟੀ ਐਫ ਦੀ ਇੱਕ ਨਿਰੰਤਰ ਕੋਸ਼ਿਸ਼ ਰਹੀ ਹੈ ਇਨਫਰਾਸਟ੍ਰਕਚਰ ਬਿਲਡਿੰਗ ਤੇ ਲੇਟੈਸਟ ਕਟਿੰਗ ਐਜ ਟੈਕਨੋਲੋਜੀ ਅਕਵਾਇਰ ਕਰਨ ਦੀ ਇਹਨਾਂ ਨੇ ਪਿਛਲੇ ਸਾਲ ਜਿਹੜਾ ਹੈਗਾ ਸੀ ਐਮ ਸਾਹਿਬ ਤੋਂ ਅਸੀਂ ਏ ਐਨ ਟੀ ਐਫ ਹੈੱਡ ਕੁਆਟਰਸ ਦੇ ਵਿੱਚ ਇੱਕ ਟੈਕਨੀਕਲ ਯੂਨਿਟ ਦਾ ਨੇਓਗ੍ਰੇਸ਼ਨ ਕਰਵਾਇਆ ਸੀਗਾ ਇੱਕ ਸੇਫ ਪੰਜਾਬ ਹੈਲਪਲਾਈਨ ਜਿਹੜਾ ਵਟਸਐਪ ਬਾ ਹੈਲਪ ਲਾਈਨ ਚੈਟਬੋਟ ਉਹ ਕੰਮ ਕਰ ਰਿਹਾ ਹੈਗਾ ਸੋ ਉਸੇ ਦੀ ਕੜੀ ਦੇ ਵਿੱਚ ਅੱਜ ਇੱਥੇ ਪਟਿਆਲਾ ਰੇਂਜ ਦਾ ਐਨਟੀਐਫ ਦਾ ਜਿਹੜਾ ਆਫਿਸ ਹੈਗਾ ਉਸ ਦੀ ਇਨੋਗ੍ਰੇਸ਼ਨ ਹੋਈ ਹੈ ਇਹ ਅਲਟਰਾ ਮਾਡਰਨ तकरीबन 1 ਕਰੋੜ ਦੀ ਲਾਗਤ ਨਾਲ 6800 ਸਕੁਅਰ ਫਿਟ ਦੇ ਵਿੱਚ ਪਟਿਆਲਾ ਪੁਲਿਸ ਲਾਈਨ ਦੇ ਵਿੱਚ ਇਹ ਆਫਿਸ ਜਿਹੜਾ ਹੈਗਾ ਇਨੋਗ੍ਰੇਟ ਮੈਂ ਅੱਜ ਕੀਤਾ ਹੈਗਾ ਇਸ ਦੇ ਵਿੱਚ ਜਿਹੜੇ ਏਆਈਜੀ ਸਾਹਿਬ ਜਿਹੜੇ ਇਸ ਦਫਤਰ ਦੇ ਹੈੱਡ ਹੈਗੇ ਉਨਾ ਲਈ ਸਪੇਸ ਆਫਿਸ ਸਪੇਸ ਉਨਾ ਦੇ ਡੀਐਸਪੀ ਸਾਹਿਬਾਨ ਐਸਪੀ ਸਾਹਿਬਾਨ ਇਨਵੈਸਟੀਗੇਟਿੰਗ ਆਫਿਸਰ ਜਿਹੜੀ ਸਾਡੀ ਟੈਕ ਯੂਨਿਟ ਹੈਗੀ ਸੋ ਇੱਕ ਮਾਡਰਨ ਸਟੇਟ ਆਫ ਦਾ ਆਰਟ ਬਿਲਡਿੰਗ ਆਪਰੇਸ਼ਨਲ ਹੋ ਗਈ ਹੈ ਸਿਮਲਰ ਬਿਲਡਿੰਗ ਇਹਨਾਂ ਦੀ ਜਲੰਧਰ ਦੇ ਵਿੱਚ ਜਿਹੜੀ ਹੈਗੀ ਉਹ ਅੰਡਰ ਕੰਸਟਰਕਸ਼ਨ ਹੈਗੀ ਸੋ ਬਹੁਤ ਹੀ ਛੇਤੀ ਹਰ ਰੇਂਜ ਦੇ ਵਿੱਚ ਏਐਨਟੀਐਫ ਦਾ ਇੰਡੀਪੈਂਡੈਂਟ ਦਫਤਰ ਬਣੂਗਾ ਜਿਸ ਤੋਂ ਸਾਨੂੰ ਮਦਦ ਮਿਲੇਗੀ ਡਰਗ ਲਾ ਐਨਫੋਰਸਮੈਂਟ ਦੇ ਵਿੱਚ ਇਸ ਦੇ ਨਾਲ ਨਾਲ ਜਿਹੜਾ ਯੁੱਧ ਨਸ਼ਾ ਵਿਰੋਧ ਹੈਗਾ ਜਿਵੇਂ ਮੈਂ 31 ਤਰੀਕ ਦੀ ਪੀਸੀ ਦੇ ਵਿੱਚ ਕਿਹਾ ਸੀ ਮੈਂ ਕੁਝ ਗੱਲਾਂ ਮੈਨੂੰ ਰਿਪੀਟ ਕਰਾਂਗਾ ਕਿ ਇਹ ਸਾਡਾ ਜਿਹੜਾ ਕੰਮ ਕੰਟੀਨਿਊਡ ਰਹੂਗਾ ਤੇ ਅਸੀਂ ਸੈਟੀਸਫਾਈਡ ਹੈਗੇ ਕਿ ਕਾਫੀ ਹੱਦ ਤੱਕ ਨਸ਼ਿਆਂ ਤੇ ਅੰਕੁਸ਼ ਪਾਇਆ ਗਿਆ ਹੈਗਾ ਹਜੇ ਵੀ ਕੰਮ ਰਹਿਦਾ ਹੈਗਾ ਸੋ ਪੂਰੀ ਡੈਡੀਕੇਸ਼ਨ ਨਾਲ ਪੰਜਾਬ ਪੁਲਿਸ ਇਸਤੇ ਕੰਮ ਕਰੂਗੀ 31 ਜਿਹੜੇ ਮਈ ਤੱਕ ਦੇ ਜਿਹੜੇ ਆંકੜੇ ਹੈਗੇ ਮੈਂ ਬਰੀਫਲੀ ਦੱਸ ਦਾਂਗਾ ਕਿ ਉਦੋਂ 8344 ਐਫਆਈਆਰ ਦਰਜ ਹੋਈਆਂ ਸੀ ਜਿਸ ਦੇ ਵਿੱਚ 14700 ਚਾਪੀ ਲੋਕ ਗ੍ਰਿਫਤਾਰ ਹੋਏ ਸੀਗੇ 586 ਕਿਜੀ ਹਿਰੋਇਨ 247 ਕਿਜੀ ਅਫੀਮ 13551 ਕਿਜੀ ਪੋਪੀ ਹਸਕ 9 ਕਿਜੀ ਚਰਸ 253 ਕਿਜੀ ਗਾਂਜਾ 2.58 25 ਲੱਖ 70000 ਕੈਪਸੂਲ ਪिल्स ਤੇ 10 ਕਰੋੜ 76 ਲੱਖ ਡਰਗ ਮਨੀ ਜੜਾ ਰਿਕਵਰ ਹੋਇਆ ਹੈ ਇਸ ਦੇ ਵਿੱਚ 2100 50 ਜਿਹੜੇ ਮੁਲਜ਼ਮ ਹੈਗੇ ਉਹਨਾਂ ਕਮਰਸ਼ੀਅਲ ਕੁਆਂਟੀਟੀਆਂ ਤੇ ਬੈਕਗਰਾਉਂਡ ਦੇ ਵਿੱਚ ਕਮਰਸ਼ੀਅਲ ਰਿਕਵਰੀ ਜਿਸ ਨੂੰ ਅਸੀਂ ਬਿਗ ਫਿਸ਼ ਕਹਿੰਦੇ ਹਾਂ ਤੇ ਇਹ ਬਹੁਤ ਇਫੈਕਟਿਵ ਐਕਸ਼ਨ ਪੁਆਇੰਟ ਆਫ ਸੇਲਸ ਤੇ ਵੀ ਹੋਇਆ ਹੈਗਾ ਤੇ ਨਾਲ ਹੀ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ ਉਹਨਾਂ ਤੇ ਕੰਮ ਕਰਤੇ ਹੋਏ ਕੀਤਾ ਗਿਆ ਹੈਗਾ ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਹੈਗੀ ਉਸ ਦੇ ਵਿੱਚ 9216 ਟਿਪਸ ਰਿਸੀਵ ਹੋਈਆਂ ਉਸ ਦੇ ਵਿੱਚ ਹੁਣ ਤੱਕ 1687 ਐਫ ਆਈ ਆਰ ਅਦਰਜ ਹੋਈਆਂ ਤੇ 1946 ਜਿਹੜੇ ਅਕਿਊਜ਼ਡ ਅਰੈਸਟ ਹੋਏ ਹੈਗੇ 144 ਪ੍ਰੋਪੋਜ਼ਲਸ ਫਾਰ ਫ੍ਰੀਜ਼ਿੰਗ ਆਫ ਪ੍ਰੋਪਰਟੀ 74.27 ਕਰੋੜ ਦੇ ਉਹ ਕੰਪੀਟੈਂਟ ਅਥਾਰਟੀ ਨਿਊ ਡელი ਵੱਲੋਂ ਪ੍ਰੋਪਰਟੀ ਫ੍ਰੀਜ਼ ਕਰਾਈ ਗਈ ਤੇ ਜਿਹੜੇ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਐਂਡੀਪੀਐਸ ਐਕਟ ਦਾ ਇਨਫੋਰਸਮੈਂਟ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈਗਾ ਸਾਇੰਟਿਫਿਕ ਇਨਵੈਸਟੀਗੇਸ਼ਨ ਕਰਦੇ ਹੋਏ ਜਿਸ ਦੀ ਮਿਸਾਲ ਇੰਡੀਆ ਦੇ ਵਿੱਚ ਸਭ ਤੋਂ ਹਾਈਐਸਟ ਕੰਵਿਕਸ਼ਨ ਰੇਟ ਪੰਜਾਬ ਦੀ ਹੈ 1 ਮਾਰਚ ਤੋਂ ਅਨਵਰਡਸ ਜਿਹੜਾ ਯੁੱਧ ਨਸ਼ਾ ਫਰਦ ਹੈ ਇਸ ਦੇ ਸ਼ੁਰੂ ਹੋਣ ਤੋਂ ਬਾਅਦ 1205 ਕੇਸਸ ਮਾਨਯੋਗ ਅਦਾਲਤਾਂ ਵੱਲੋਂ ਡਿਸਾਈਡ ਹੋਏ ਹਨ ਜਿਨ੍ਹਾਂ ਦੇ ਵਿੱਚ 1085 ਕੇਸਸ ਜਿਹੜੇ ਕਨਵਿਕਸ਼ਨ ਦੇ ਵਿੱਚ ਐਂਡ ਕੀਤੇ ਸੋ ਕਨਵਿਕਸ਼ਨ ਰੇਟ ਜਿਹੜੀ ਇਸ ਵਕਤ ਪੰਜਾਬ ਦੀ 90% ਹੈ ਸ ਤੇ ਦੂਜੀ ਏਜੰਸੀ ਇਸ ਹੈਲਥ ਡਿਪਾਰਟਮੈਂਟ ਦੇ ਨਾਲ ਤਾਲਮੇਲ ਕਰਦੇ ਹੋਏ ਪੰਜਾਬ ਪੁਲਿਸ ਵੀ ਜਿਹੜਾ ਇੱਕ ਪੋਜ਼ਿਟਿਵ ਐਟੀਟਿਊਡ ਅਸੀਂ ਅਪਣਾ ਰਹੇ ਜਿਹੜੇ ਸਮਾਲ ਕੁਆਂਟੀਟੀ ਦੇ ਵਿੱਚ ਜਿਹੜੇ ਲੋਕ ਫੜੇ ਜਾ ਰਹੇ ਹੈਗੇ ਉਹਨਾਂ ਨੂੰ ਅਸੀਂ ਇਨਕਰੇਜ ਕਰਦੇ ਹਾਂ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਜਾਣ ਦੀ ਇੱਕ ਲਾ ਦਾ ਮੰਡੀਟਰੀ ਪ੍ਰੋਵੀਜ਼ਨ 64 ਏ ਐਨਡੀਪੀਐਸ ਐਕਟ ਹੈ ਜੇ ਕਿਸੇ ਤੋਂ ਰਿਕਵਰੀ ਵੀ ਹੁੰਦੀ ਹੈ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜੇ ਉਹ ਅੰਡਰਟੇਕ ਕਰਦਾ ਹੈ স্মੋਲ ਕੁਆਂਟੀਟੀ ਦੀ ਰਿਕਵਰੀ ਹੈਗੀ ਕਿ ਮੈਂ ਡੀ ਐਡਿਕਸ਼ਨ ਅੰਡਰਗੋ ਕਰਾਂਗਾ ਸੋ ਉਸ ਨੂੰ ਫਿਰ ਜੇਲ ਨਹੀਂ ਭੇਜਿਆ ਜਾਂਦਾ ਡੀ ਐਡਿਕਸ਼ਨ ਸੈਂਟਰ ਭੇਜਿਆ ਜਾਂਦਾ ਸੋ ਇਸ ਵਾਰ ਦੇ 1121 ਡਰੱਗ ਯੂਜ਼ਰਸ ਅਸੀਂ 64 ਏ ਦੇ ਵਿੱਚ ਡੀ ਐਡਿਕਸ਼ਨ ਸੈਂਟਰਾਂ ਚ ਐਡਮਿਟ ਕਰਾਏ ਹੈਗੇ ਵਿਦ ਕੋਰਟ ਆਰਡਰਸ ਇਨਾ ਤੋਂ ਇਲਾਵਾ ਮੋਟੀਵੇਟ ਕਰਕੇ ਇੰਡੀਪੈਂਡੈਂਟ ਆਪਣੇ ਤੌਰ ਤੇ 575786 ਜਿਹੜੇ ਡਰਗ ਯੂਜ਼ਰਸ ਅਸੀਂ ਡੀਡਿਕਸ਼ਨ ਸੈਂਟਰਾਂ ਚ ਐਡਮਿਟ ਕਰਾਏ ਹੈਗੇ ਤੇ 6483 ਜਿਹੜੇ ਡਰਗ ਯੂਜ਼ਰਸ